ਕਿਉਂਕਿ ਪਚੱਤਰ ਸਾਲਾਂ ਦੇ ਵਿੱਚ ਕਾਫੀ ਲੋਕਾਂ ਨੇ, ਕਾਫੀ ਸਮਾਜ ਦੇ ਲੋਕਾਂ ਨੇ, ਹੋਰ ਬਰਾਦਰੀਆਂ ਨੇ ਇੰਨੀ ਕੁ ਜ਼ਿਆਦਾ ਤਰੱਕੀ ਕਰ ਲਈ ਆ ਕਿ ਅਸੀਂ ਅੱਜ ਵੀ ਉੱਥੇ ਦੇ ਉੱਥੇ ਖੜੇ ਹਾਂ ਜਿਵੇਂ ਅਸੀਂ ਲਾਹੌਰ ਪਾਕਿਸਤਾਨ ਛੱਡ ਕੇ ਆਏ ਹਾਂ। ਕਿਉਂਕਿ ਅਸੀਂ ਪਾਕਿਸਤਾਨ ਤੋਂ ਜਦੋਂ ਉੱਜੜ ਕੇ ਆਏ ਹਾਂ ਤਾਂ ਸਾਰਾ ਬਾਰਡਰ ਬੈਲਟ ਸਾਡੀ ਬਰਾਦਰੀ ਬੈਠੀ ਆ। ਇੱਥੋਂ ਲੈ ਕੇ ਦੋਨਾਂ ਨਾਨਕਾ ਪੈਣੀ ਅੱਗੋਂ ਸਭ ਸਾਡੀ ਬਰਾਦਰੀ ਬੈਠੀ। ਯੋਗਦਾਨ ਦੇਣਾ ਚਾਹੀਦਾ ਸੰਘਰਸ਼ ਦੇ ਵਿੱਚ, ਸਮਾਜ ਦੇ ਵਿੱਚ ਚੱਲਣਾ ਚਾਹੀਦਾ ਹੈ। ਲੇਕਿਨ ਉਹ ਸਮਾਜ ਕਿੱਥੇ ਅੱਜ ਜਿਹੜਾ ਸਾਡਾ ਘਰ ਲੁੱਟਿਆ ਜਾ ਰਿਹਾ ਸੀ? ਉਹ ਜਥੇਬੰਦੀਆਂ ਕਿੱਥੇ ਅੱਜ? ਕਿਉਂ ਨਹੀਂ ਜਥੇਬੰਦੀਆਂ ਖੜੀਆਂ ਹੁੰਦੀਆਂ? ਤਾਂ ਸਾਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਆ।
ਰਾਏ ਸਿੱਖ ਬਰਾਦਰੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਹਾਮਦ ਦੇ ਵਿੱਚ ਅੱਜ ਪਹੁੰਚੇ ਆ। ਮੇਰਾ ਜਿਹੜਾ ਮਿਸ਼ਨ ਆ, ਮੇਰੇ ਪਿੰਡ ਮੇਰੇ ਪਰਿਵਾਰ, ਉਸ ਦੇ ਤਹਿਤ ਜੋ ਇੱਕ ਮੈਂ ਰੈਲੀ ਆਰਗੇਨਾਈਜ਼ ਕੀਤੀ, ਇੱਕ ਵਿਸ਼ਾਲ ਏਕਤਾ ਰਾਏ ਸਿੱਖ ਸਭਾ ਜਿਹੜੀ ਕਰ ਰਿਹਾ, ਉਹਦੇ ਪ੍ਰਤੀ ਮੈਂ ਆਪਦੇ ਲੋਕਾਂ ਨੂੰ ਨਿਮੰਤਰਣ ਦੇਣ ਆਇਆ, ਉਹਨਾਂ ਨੂੰ ਸੱਦਾ ਦੇਣ ਆਇਆ। ਕਿਉਂਕਿ ਅਸੀਂ ਵਿਆਹ ਸ਼ਾਦੀਆਂ ਵਿੱਚ ਤਾਂ ਅਸੀਂ ਜਾਂਦੇ ਹਾਂ, ਪਰ ਜਦ ਅਸੀਂ ਮੁੱਦਿਆਂ ਤੇ ਬੈਠ ਕੇ ਗੱਲ ਕਰੀਏ ਜਾਂ ਅਸੀਂ ਬੈਠ ਕੇ ਪਰਿਵਾਰਕ ਬੈਠ ਕੇ ਗੱਲ ਕਰੀਏ, ਤਾਂ ਉਹਦੇ ਲਈ ਮੈਂ ਇੱਕ ਅੱਜ ਪਿੰਡ ਪਿੰਡ ਜਾ ਕੇ ਜਿਹੜੀ ਮੁਹਿੰਮ ਛੇੜੀ ਹੋਈ ਹੈ, ਅੱਜ ਪਿੰਡ ਹਾਮਦ ਪਹੁੰਚਿਆ ਔਰ ਮੈਨੂੰ ਬੜੀ ਜ਼ਿਆਦਾ ਖੁਸ਼ੀ ਮਿਲੀ ਆ। ਖੁਸ਼ੀ ਇਸ ਤਰ੍ਹਾਂ ਮਿਲੀ ਆ ਕਿਉਂਕਿ ਤੁਸੀਂ ਬੜਾ ਵੱਡਾ ਇਕੱਠ ਕੀਤਾ, ਇੱਕ ਵਿਸ਼ਾਲ ਇਕੱਠ। ਔਰ ਮੈਂ ਉਮੀਦ ਕਰਦਾ ਜਿਹੜਾ ਦੋ ਅਠਾਰਾਂ ਤਰੀਕ ਦਾ ਦ- ਦਿਨ ਸੋਮਵਾਰ ਦਾ ਜੋ ਲੱਖੋ ਬਹਿਰਾਮ ਇਕੱਠ ਆ, ਉਹ ਮੈਨੂੰ ਲੱਗਦਾ ਹੈ ਪੱਚੀ ਤੋਂ ਤੀਹ ਹਜ਼ਾਰ ਤੋਂ ਪਲੱਸ ਜਾਏਗਾ। ਤਾਂ ਮੈਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਇਕੱਠ ਨੂੰ ਇੱਕ ਬੜਾ ਵੱਡਾ ਰੂਪ ਦੇ ਪਾਵਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।